ਡਾਕਟਰ ਕੋਲ ਗਿਆ, ਡਾਕਟਰ ਨੇ ਮੈਨੂੰ ਦੱਸਿਆ, ਮੈਂ ਉਹਨੂੰ ਦੱਸਿਆ ਕਿ ਮੇਰੇ ਗੋਡੇ ਦੁਖਣੇ ਸ਼ੁਰੂ ਹੋ ਗਏ ਆ। ਉਹਨੇ ਐਕਸ-ਰੇ ਲਿਆ ਤੇ ਉਹਨੇ ਐਕਸ-ਰੇ ਲੈ ਕੇ ਮੈਨੂੰ ਕਿਹਾ ਕਿ ਬੇਦੀ ਸਾਹਿਬ, ਤੁਹਾਨੂੰ ਹੁਣ ਭੰਗੜਾ ਛੱਡਣਾ ਪੈਣਾ। ਔਰ ਮੈਂ ਕਿਹਾ ਜੀ ਭੰਗੜਾ ਤਾਂ ਨਹੀਂ ਮੈਂ ਨਹੀਂ ਛੱਡਾਂਗਾ ਨਹੀਂ। ਉਹ ਕਹਿੰਦੇ ਜੀ ਭੰਗੜਾ ਨਹੀਂ ਛੱਡੋਗੇ ਤਾਂ ਗੋਡੇ ਹੋਰ ਖਰਾਬ ਹੋ ਜਾਣਗੇ। ਮੈਂ ਕਿਹਾ ਖਰਾਬ ਹੋ ਜਾਣਗੇ ਤਾਂ ਮੈਂ ਚੇਂਜ ਕਰਾ ਲਾਂਗਾ। ਕਹਿੰਦਾ ਚੇਂਜ ਕਰਾ ਲੋਗੇ ਤਾਂ ਨਵੇਂ ਗੋਡੇ ਜਿਹੜੇ ਪੈਣਗੇ ਉਸ ਤੋਂ ਬਾਅਦ ਤਾਂ ਫੇਰ ਵੀ ਭੰਗੜਾ ਫੇਰ ਤਾਂ ਬਿਲਕੁਲ ਹੀ ਭੰਗੜਾ ਨਹੀਂ ਪਏਗਾ। ਤੇ ਮੈਂ ਕਿਹਾ ਜੀ ਫੇਰ ਤਾਂ ਇਸ ਸਿਚੁਏਸ਼ਨ 'ਚ ਮੈਂ ਡਾਕਟਰ ਹੀ ਚੇਂਜ ਕਰ ਲਾਂਗਾ।
ਜੀ।
ਸੋ ਮੈਂ ਟਲਣ ਵਾਲਾ ਤਾਂ ਹੈ ਨਹੀਂ। ਸੱਠ ਸਾਲ ਤੋਂ ਬਾਅਦ ਸਰੀਰ ਤੰਗ ਕਰਨਾ ਸ਼ੁਰੂ ਹੋ ਜਾਂਦਾ ਹੈ। ਉਸ ਤੰਗ ਕਰਦੇ ਸਰੀਰ ਨੂੰ ਜਾਂ ਤੇ ਤੁਸੀਂ ਰੋਣਾ ਸ਼ੁਰੂ ਕਰ ਦਿਓ ਜਾਂ ਤੁਸੀਂ ਆਪਣੇ ਆਪ ਨੂੰ ਇੰਨਾ ਖੁਸ਼ ਕਰਦੇ ਹੋ ਕਿ ਉਹਦੇ ਤੁਹਾਨੂੰ ਦਰਦ ਹੀ ਘੱਟ ਲੱਗੇ। ਕਿਉਂਕਿ ਮੈਂ ਆਪਣੇ ਆਪ ਨੂੰ ਨੈਗੇਟਿਵ ਨਹੀਂ ਕਰਨਾ, ਮੈਂ ਉਹਨਾਂ ਗਲੀਆਂ ਜਾਂਦਾ ਹੀ ਨਹੀਂ ਜਿਨ੍ਹਾਂ ਗਲੀਆਂ ਵਿੱਚ ਨੈਗੇਟਿਵਿਟੀ ਹੈ। ਜਿਹੜਾ ਬੱਚਾ, ਜਿਹੜਾ ਵੱਡਾ, ਜਿਹੜਾ ਬਜ਼ੁਰਗ ਲੋਕ ਕੀ ਕਹਿਣਗੇ ਦੇ ਅੱਗੇ ਸਕੰਬ ਕਰ ਜਾਂਦੇ ਨੇ, ਉਹ ਆਪਣੇ ਆਪ ਨੂੰ ਰੋਕ ਲੈਂਦੇ ਨੇ। ਸੋ ਜੋ ਤੁਹਾਡਾ ਮਨ ਕਹਿੰਦਾ ਉਹ ਕਰੋ, ਲੋਕੀ ਤਾਂ ਉਹੀ ਕਹਿਣਗੇ ਜੋ ਤੁਸੀਂ ਦਿਖਾਓਗੇ।
ਜੀ।
ਆਪਾਂ ਸਾਰੇ ਬਿਮਾਰ ਹੁੰਦੇ ਆ, ਅਸੀਂ ਇਹ ਸੋਚ ਲਈਏ ਕਿ ਮੈਨੂੰ ਬੁਖਾਰ ਹੈ ਔਰ ਮੈਨੂੰ ਬੁਖਾਰ ਚੜ੍ਹ ਗਿਆ, ਮੈਨੂੰ ਬਹੁਤ ਬੁਖਾਰ ਚੜ੍ਹਦਾ ਹੈ, ਮੇਰੀ ਤਾਂ ਲਾਈਫ ਖਰਾਬ ਹੋਈ ਪਈ ਹੈ, ਤਾਂ ਉਦੋਂ ਇੱਕ ਪਾਸਾ ਹੈ। ਦੂਜਾ ਪਹਿਲੂ ਉਹਦਾ ਇਹ ਹੈ ਕਿ ਬਿਮਾਰ ਹੋਣ ਨਾਲ ਵੋਰਨ ਆਊਟ ਸੈਲਸ ਮਰ ਜਾਂਦੇ ਨੇ, ਤੁਹਾਡੇ ਬਾਡੀ ਦੇ ਨਵੇਂ ਸੈੱਲ ਆਉਂਦੇ ਨੇ, ਤੁਹਾਡੀ ਬਾਡੀ ਨਰੋਈ ਹੋ ਜਾਂਦੀ ਹੈ। ਜਿਵੇਂ ਜਿਵੇਂ ਜ਼ਿੰਦਗੀ ਦੇ ਕਲਰਸ ਘਟਦੇ ਜਾਂਦੇ ਨੇ, ਤੁਹਾਨੂੰ ਆਪਣੀ ਲਾਈਫ ਨੂੰ ਕਲਰਫੁੱਲ ਖੁਦ ਬਣਾਉਣਾ ਪੈਂਦਾ ਹੈ।
ਜੀ।
ਮੈਂ ਇਸ ਗੱਲ 'ਚ ਬੜਾ ਵਿਸ਼ਵਾਸ ਕਰਦਾ, ਸਾਰੀ ਉਮਰ ਮੈਂ ਸੋਬਰ ਕਲਰਸ ਦੇ ਕੱਪੜੇ ਪਾਉਂਦਾ ਰਿਹਾ, ਲੇਕਿਨ ਜਿਵੇਂ ਜਿਵੇਂ ਮੈਂ ਉਮਰ ਦੇ ਪਿਛਲੇ ਪੜਾਅ ਵਿੱਚ ਵੜਦਾ ਜਾ ਰਿਹਾ, ਮੈਂ ਆਪਣੇ ਕੱਪੜਿਆਂ ਵਿੱਚ ਵੀ ਕਲਰਸ ਵਧਾ ਦਿੱਤੇ ਨੇ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਸ਼ੌਂਕ ਕਦੇ ਮਰਦੇ ਨਹੀਂ, ਬੇਸ਼ੱਕ ਸਮੇਂ ਦੇ ਨਾਲ ਹੀ ਦਬ ਜਾਂਦੇ ਆ। ਅੱਜ ਅਸੀਂ ਜਿਨ੍ਹਾਂ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਉਮਰ ਉਹਨਾਂ ਦੀ ਇਕਾਹਠ ਸਾਲ ਹੈ ਤੇ ਉਹ ਇਸ ਉਮਰ ਦੇ ਵਿੱਚ ਦੁਬਾਰਾ ਆਪਣੇ ਸ਼ੌਂਕ ਨੂੰ ਪੂਰਾ ਕਰ ਰਿਹਾ ਹੈ। ਉਹ ਕਿਹੜੇ ਸ਼ੌਂਕ ਰੱਖਦੇ ਆ, ਕਿਹੋ ਜਿਹਾ ਹੈ ਉਹਨਾਂ ਦਾ ਸਫ਼ਰ, ਆਪਾਂ ਇਸ ਬਾਰੇ ਅੱਜ ਗੱਲਬਾਤ ਕਰਾਂਗੇ। ਤੇ ਮੇਰੇ ਨਾਲ ਨੇ ਸਰ ArvinderSinghbedi ਹੋਰੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you very much.
ਜੀ ਸਰ, ਇਕਾਹਠ ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਦੁਬਾਰਾ ਆਪਣੇ ਸ਼ੌਂਕ ਜਿਹੜੇ ਆ ਪੂਰੇ ਕਰਨੇ ਸ਼ੁਰੂ ਕੀਤੇ ਆ, ਕਿਹੜੇ-ਕਿਹੜੇ ਸ਼ੌਂਕ ਰੱਖਦੇ ਹੋ ਤੁਸੀਂ ਜੀ?
ਐਕਚੁਅਲੀ ਸ਼ੌਂਕ ਤਾਂ ਮੈਂ ਸ਼ੁਰੂ ਤੋਂ ਹੀ ਆਪਣੇ ਨਾਲ ਨਾਲ ਲੈ ਕੇ ਚੱਲਦਾ। ਇਹ ਇਕਾਹਠ ਸਾਲ ਦੀ ਉਮਰ 'ਚ ਮੈਂ ਸੋਸ਼ਲ ਮੀਡੀਆ ਨੂੰ ਦਿਖਾਇਆ ਹੈ।
ਜੀ।
ਮੈਂ ਕਈ ਚੀਜ਼ਾਂ ਜਿਹੜੀਆਂ ਮਨ ਨੂੰ ਅੱਛੀਆਂ ਲੱਗਣ ਉਹਨੂੰ ਸ਼ੌਕ ਕਹਿੰਦੇ ਆ। ਮੈਂ ਮਾਊਥ ਆਰਗਨ ਵੀ ਵਜਾਨਾ,
ਜੀ।
ਮੈਂ ਗੇਮਸ ਵੀ ਖੇਲਦਾ, ਮੈਂ ਸਵਿਮਿੰਗ ਵੀ ਕਰ ਲੈਂਦਾ, ਸਕੇਟਿੰਗ ਵੀ ਕਰ ਲੈਂਦਾ। ਕੋਈ ਵੀ ਐਸੀ ਗੱਲ ਜਿਹੜੀ ਕੋਈ ਕਹਿ ਦੇ ਕਿ ਤੁਹਾਡੀ ਉਮਰ ਨੂੰ ਸੂਟ ਨਹੀਂ ਕਰਦੀ, ਉਹ ਤਾਂ ਮੈਂ ਜ਼ਰੂਰ ਕਰਦਾ। ਸੋਸ਼ਲ ਮੀਡੀਆ ਇੱਕ ਐਸੀ ਸੀ ਪਲੇਟਫਾਰਮ ਸੀਗਾ ਜਿਹਦੇ ਵਿੱਚ ਯੰਗ ਬੱਚੇ ਹੀ ਸਿਰਫ ਅੱਗੇ ਆ ਰਹੇ ਸੀਗੇ। ਮੈਂ ਰੋਜ਼ ਡਾਂਸਿਸ ਦੇਖਦਾ ਸੀ, ਭੰਗੜਾ ਦੇਖਦਾ ਸੀਗਾ ਯੰਗ ਯੰਗ ਬੱਚਿਆਂ ਦਾ, ਤੇ ਮੈਨੂੰ ਇਹ ਲੱਗਦਾ ਸੀਗਾ ਕਿ ਮੈਂ ਕਿਉਂ ਨਹੀਂ ਕਰ ਸਕਦਾ।
ਜੀ।
ਫਿਰ ਮੈਂ ਕਿਸੇ ਨਾਲ ਇੱਕ ਵਾਰੀ ਗੱਲ ਕੀਤੀ ਵੀ ਇਹ ਮੈਂ ਵੀ ਕਰਾਂਗਾ, ਤੇ ਅੱਗੋਂ ਉਸ ਦਾ ਜਵਾਬ ਬੜਾ ਬੜਾ ਮੈਨੂੰ ਚੁਭਿਆ ਵੀ ਭਾਜੀ, ਤੁਹਾਡੀ ਉਮਰ ਦੇ ਵਿੱਚ ਇਹ ਚੀਜ਼ਾਂ ਤੇ ਹੁਣ ਤੁਸੀਂ ਕੋਈ ਹੋਰ ਚੀਜ਼ ਸੋਚੋ। ਪਰ ਮੈਨੂੰ ਉਸੇ ਟਾਈਮ ਮੈਂ ਠਾਣ ਲਈ ਕਿ ਮੈਂ ਐਸੇ ਉਮਰ 'ਚ ਹੀ ਕਰਾਂਗਾ। ਤੇ ਬਾਅਦ ਵਿੱਚ ਮੈਂ ਜਦੋਂ ਦੇਖਿਆ, ਜਦੋਂ ਮੈਂ ਸ਼ੁਰੂ ਕੀਤਾ ਆਪਣੇ ਇਸ ਸ਼ੌਕ ਨੂੰ, ਮੇਰੇ ਵਰਗੇ ਕਈ ਲੋਕ ਹੋਰ ਵੀ ਬੜੇ ਸੋਸ਼ਲ ਮੀਡੀਆ ਵਿੱਚ ਐਕਟਿਵ ਨੇ।
ਜੀ
ਸੋ ਮੈਂ ਇਹ ਮੰਨਦਾ ਕਿ ਜੋ ਤੁਹਾਡੇ ਮਨ ਦੇ ਵਿੱਚ ਆਪਣੇ ਸ਼ੌਕ ਨੂੰ ਉਜਾਗਰ ਕਰਨ ਲਈ ਜਾਂ ਚਲਾਉਣ ਲਈ ਆਂਦਾ ਹੈ, ਕਰ ਕਰ ਦਿਓ।
ਸਰ, ਕਿਸੇ ਵੀ ਉਮਰ ਦੇ ਪੜਾਅ ਦੇ ਵਿੱਚ ਸ਼ੌਂਕ ਪੂਰੇ ਕਰ ਲੈਣੇ ਚਾਹੀਦੇ ਆ। ਜਿਹੜੇ ਲੋਕ ਅਜਿਹਾ ਨਹੀਂ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਉਹਨਾਂ ਨੂੰ ਮੰਨਾਂਗਾ ਕਿ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਚੋਂ ਉੱਭਰ ਕੇ ਬਾਹਰ ਆਉਣ ਦੀ ਜ਼ਰੂਰਤ ਹੈ, ਕਿਉਂਕਿ ਜਿਵੇਂ ਜਿਵੇਂ ਜ਼ਿੰਦਗੀ ਦੇ ਕਲਰਸ ਘਟਦੇ ਜਾਂਦੇ ਨੇ, ਤੁਹਾਨੂੰ ਆਪਣੀ ਲਾਈਫ ਨੂੰ ਕਲਰਫੁਲ ਖੁਦ ਬਣਾਉਣਾ ਪੈਂਦਾ ਹੈ।
ਜੀ।
ਮੈਂ ਇਸ ਗੱਲ 'ਚ ਬੜਾ ਵਿਸ਼ਵਾਸ ਕਰਦਾ। ਸਾਰੀ ਉਮਰ ਮੈਂ ਸੋਬਰ ਕਲਰਸ ਦੇ ਕੱਪੜੇ ਪਾਉਂਦਾ ਰਿਹਾ, ਲੇਕਿਨ ਜਿਵੇਂ ਜਿਵੇਂ ਮੈਂ ਉਮਰ ਦੇ ਪਿਛਲੇ ਪੜਾਅ ਵਿੱਚ ਵੜਦਾ ਜਾ ਰਿਹਾ, ਮੈਂ ਆਪਣੇ ਕੱਪੜਿਆਂ ਵਿੱਚ ਵੀ ਕਲਰਸ ਵਧਾ ਦਿੱਤੇ ਨੇ।
ਜੀ।
ਸੋ ਮੈਂ ਮੰਨਦਾ ਕਿ ਸਾਨੂੰ ਇਹਨੂੰ ਕਲਰਫੁਲ ਬਣਾਉਣ ਲਈ ਖੁਦ ਐਫਰਟਸ ਕਰਨੇ ਵੀ ਜ਼ਰੂਰੀ ਨੇ।
ਜੀ, ਜਾਣੀ ਕਿ ਖੁਦ ਇਨਸਾਨ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ, ਦੂਜਿਆਂ ਦੇ ਨਾਲ ਨਾਲ ਜਿਉਣ ਦੇ ਨਾਲ ਨਾਲ ਖੁਦ ਨਾਲ ਵੀ ਜਿਉਣਾ ਚਾਹੀਦਾ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਸਰ, ਲੋਕ ਜਿਉਂਦੇ ਕਿਉਂ ਨਹੀਂ ਹੈਗੇ ਆਪਣੇ ਆਪ ਦੇ ਲਈ? ਦੂਜਿਆਂ ਲਈ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਆ, ਦੂਜਿਆਂ ਲਈ ਸਭ ਕੁਝ ਕਰਦੇ ਆ, ਪਰ ਆਪਣੇ ਆਪ ਲਈ ਕਿਉਂ ਨਹੀਂ ਜਿਉਂਦੇ ਲੋਕ ਜੀ?
ਕਿਉਂਕਿ ਉਹ ਡਰਦੇ ਨੇ ਲੋਕ ਕੀ ਕਹਿਣਗੇ। ਮੈਂ ਇਸ ਥਿਊਰੀ ਦੇ ਬਹੁਤ ਉਲਟਾ। ਮੈਂ ਇਵਨ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਸਮਝਾਨਾ ਕਿ ਲੋਕ ਕੀ ਕਹਿਣਗੇ ਇੱਕ ਬੜੀ ਡੈਮੇਜਿੰਗ ਥਿਊਰੀ ਹੈ ਲਾਈਫ ਦੀ।
ਜੀ।
ਜਿਹੜਾ ਬੱਚਾ, ਜਿਹੜਾ ਵੱਡਾ, ਜਿਹੜਾ ਬਜ਼ੁਰਗ ਲੋਕ ਕੀ ਕਹਿਣਗੇ ਦੇ ਅੱਗੇ ਸਕੰਬ ਕਰ ਜਾਂਦੇ ਨੇ, ਉਹ ਆਪਣੇ ਆਪ ਨੂੰ ਰੋਕ ਲੈਂਦੇ ਨੇ।
ਜੀ।
ਸੋ ਜੋ ਤੁਹਾਡਾ ਮਨ ਕਹਿੰਦਾ ਉਹ ਕਰੋ, ਲੋਕੀ ਤਾਂ ਉਹੀ ਕਹਿਣਗੇ ਜੋ ਤੁਸੀਂ ਦਿਖਾਓਗੇ।
ਜੀ ਸਰ, ਭੰਗੜਾ ਪਾਉਣ ਦੇ ਕਿੰਨੇ ਕੁ ਫਾਇਦੇ ਹੋਏ ਤੇ ਕੋਈ ਨੁਕਸਾਨ ਵੀ ਹੋਇਆ ਕਿ ਨਹੀਂ ਜੀ?
ਭੰਗੜਾ ਪਾਉਣ ਦਾ ਸਭ ਤੋਂ ਵੱਡਾ ਫਾਇਦਾ, ਮੇਰਾ ਛੇ ਕਿਲੋ ਭਾਰ ਘਟਿਆ।
ਜੀ।
ਮੈਂ ਬਾਨਵੇਂ ਕਿਲੋ ਚੱਲਤੇ ਚੱਲ ਰਿਹਾ ਸੀਗਾ ਪਿਛਲੇ ਤਿੰਨ ਚਾਰ ਮਹੀਨੇ ਪਹਿਲੇ, ਉਹਨੂੰ ਘਟਾ ਕੇ ਮੈਂ ਛਿਆਸੀ ਕਿਲੋ ਤੇ ਆ ਚੁੱਕਿਆ ਔਰ ਇਹ ਮੇਰੀ ਰਫਤਾਰ ਲਗਾਤਾਰ ਹੋਰ ਚਲਦੀ ਪਈ ਹੈ। ਮੇਰਾ ਆਪਣਾ ਲਕਸ਼ ਹੈ ਕਿ ਮੈਂ ਇਹਨੂੰ ਛਿਆਸੀ ਕਿਲੋ ਤੋਂ ਘਟਾ ਕੇ ਆਪਣੇ ਆਈਡੀਅਲ weight ਬਹੱਤਰ ਕਿਲੋ ਤਾਂ ਨਹੀਂ, ਐਟਲੀਸਟ ਪਝੱਤਰ ਛਿਹੱਤਰ ਕਿਲੋ ਤੱਕ ਮੈਂ ਭੰਗੜੇ ਨਾਲ ਹੀ ਲੈ ਕੇ ਆਵਾਂਗਾ।
ਜੀ, ਯਾਨੀ ਕਿ ਪੂਰੇ ਪੋਜ਼ਿਟਿਵ ਰਹਿੰਦੇ ਹੋ। ਸਰ, ਤੁਹਾਨੂੰ ਕੀ ਲੱਗਦਾ ਸਕਾਰਾਤਮਕ ਸੋਚ ਜਿਹੜੀ ਹੈਗੀ ਹੈ ਤੁਹਾਡੇ ਜ਼ਿੰਦਗੀ ਪ੍ਰਤੀ ਨਜ਼ਰੀਆ ਬਦਲ ਦਿੰਦੀ ਹੈ ਜੀ?
ਬਿਲਕੁਲ ਜੀ। ਮੈਂ ਨੈਗੇਟਿਵ ਜ਼ਿੰਦਗੀ 'ਚ ਹੋਇਆ ਹੀ ਨਹੀਂ ਕਦੀ।
ਜੀ।
ਮੇਰੇ ਬੱਚੇ ਵੀ ਮੈਨੂੰ ਮਜ਼ਾਕ ਕਰਦੇ ਕਿ ਜੇ ਸਾਡੇ ਪਾਪਾ ਕਦੀ ਭੋਗ ਤੇ ਵੀ ਚਲੇ ਗਏ ਨਾ, ਉੱਥੇ ਵੀ ਇਹ ਜਾ ਕੇ ਪੋਜ਼ਿਟਿਵ ਗੱਲਾਂ ਕਰ ਆਣਗੇ ਵੀ ਚੰਗਾ ਹੋ ਗਿਆ ਬਾਬਾ ਜੀ ਮਰ ਗਏ, ਵੀ ਉਹਨਾਂ ਨੂੰ ਕਸ਼ਟ ਜ਼ਿਆਦਾ ਨਹੀਂ ਹੋਇਆ। ਉਹ ਅਲੱਗ ਗੱਲ ਹੈ। ਦੇਖੋ, ਨਜ਼ਰੀਆ ਆਪਣਾ ਪੋਜ਼ਿਟਿਵ ਰੱਖਣਾ ਜ਼ਰੂਰੀ ਹੈ, ਕਿਉਂਕਿ ਲਾਈਫ ਦੀ ਦੁਸ਼ਵਾਰੀਆਂ, ਲਾਈਫ ਦੇ ਚੈਲੰਜਸ ਐਨੇ ਨੇ ਕਿ ਦੋ ਮਿੰਟ ਲੱਗਦਾ ਤੁਸੀਂ ਨੈਗੇਟਿਵਿਟੀ ਵਿੱਚ ਚਲੇ ਜਾਂਦੇ ਹੋ।
ਮੈਂ ਵਿਸ਼ਵਾਸ ਕਰਦਾ ਕਿ ਪੋਜ਼ਿਟਿਵਿਟੀ ਲੈਕਚਰਬਾਜੀ ਨਾਲ ਨਹੀਂ ਠੀਕ ਹੁੰਦੀ। ਪੋਜ਼ਿਟਿਵਿਟੀ ਨੂੰ ਤੁਹਾਨੂੰ ਪ੍ਰੀਚ ਕਰਨਾ ਪੈਂਦਾ ਹੈ, ਆਪਣੇ ਆਪ ਪ੍ਰੀਚ ਕਰਨਾ ਪੈਂਦਾ ਹੈ। ਹੁਣ ਕਿਸੇ ਵੀ ਇੱਕ ਸਿਚੁਏਸ਼ਨ ਦੇ ਦੋ ਦ੍ਰਿਸ਼ਟੀਕੋਣ ਹੁੰਦੇ ਨੇ, ਇੱਕ ਪੋਜ਼ਿਟਿਵ, ਇੱਕ ਨੈਗੇਟਿਵ।
ਜੀ
ਗਲਾਸ 'ਚ ਅੱਧਾ ਪਾਣੀ ਭਰਿਆ ਹੋਇਆ ਹੈ ਜਾਂ ਅੱਧਾ ਖਾਲੀ ਹੈ, ਸੋਚ ਤੁਹਾਡੇ ਆਪਣੇ ਉੱਤੇ ਡਿਪੈਂਡ ਕਰਦੀ ਹੈ।
ਜੀ ਵਾਕਈ ਸਰ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਇਨਸਾਨ ਦੀ ਸੋਚ ਤੇ ਨਿਰਭਰ ਕਰਦਾ ਉਹਨੇ ਕਿਸੇ ਚੀਜ਼ ਨੂੰ ਕਿਵੇਂ ਲੈਣਾ ਹੈਗਾ ਆ।
ਜਾਂ
ਸਰ, ਜਦੋਂ ਤੁਸੀਂ ਭੰਗੜਾ ਪਾਉਂਦੇ ਸੀਗੇ, ਕਦੇ ਗੋਡੇ ਗਿੱਟੇ ਨਹੀਂ ਦੁਖੇ ਹੈਗੇ ਜੀ?
ਦੁਖਣੇ ਸ਼ੁਰੂ ਹੋ ਗਏ ਹੈ, ਮੇਰੇ ਗੋਡੇ ਦੁਖਣੇ ਸ਼ੁਰੂ ਹੋ ਗਏ। ਹੁਣ ਮੇਰੀ ਲਾਸਟ ਜਿਹੜੀ ਪਰਫਾਰਮੈਂਸ ਤੀਜਾਂ ਦੇ ਉੱਤੇ ਮੈਂ ਇੱਕ ਦਿੱਤੀ ਹੈ, ਉਹ ਨੀ ਕੈਪ ਪਾ ਕੇ ਦਿੱਤੀ ਹੈ।
ਜੀ।
ਮੈਂ ਡਾਕਟਰ ਕੋਲ ਗਿਆ, ਦਸ ਦਿਨ ਪਹਿਲੇ ਮੈਨੂੰ ਗੋਡੇ ਦੁਖਣੇ ਸ਼ੁਰੂ ਹੋ ਗਏ ਸੀਗੇ, ਇਨਫੈਕਟ ਪੰਦਰਾਂ ਦਿਨ ਪਹਿਲੇ, ਤੇ ਮੈਂ ਡਾਕਟਰ ਕੋਲ ਗਿਆ। ਡਾਕਟਰ ਨੇ ਮੈਨੂੰ ਦੱਸਿਆ, ਮੈਂ ਉਹਨੂੰ ਦੱਸਿਆ ਕਿ ਮੇਰੇ ਗੋਡੇ ਦੁਖਣੇ ਸ਼ੁਰੂ ਹੋ ਗਏ ਆ। ਉਹਨੇ ਐਕਸ-ਰੇ ਲਿਆ ਤੇ ਉਹਨੇ ਐਕਸ-ਰੇ ਲੈ ਕੇ ਮੈਨੂੰ ਕਿਹਾ ਕਿ ਬੇਦੀ ਸਾਹਿਬ, ਤੁਹਾਨੂੰ ਹੁਣ ਭੰਗੜਾ ਛੱਡਣਾ ਪੈਣਾ। ਔਰ ਮੈਂ ਕਿਹਾ ਜੀ ਭੰਗੜਾ ਤਾਂ ਨਹੀਂ ਮੈਂ ਨਹੀਂ ਛੱਡਾਂਗਾ ਨਹੀਂ। ਉਹ ਕਹਿੰਦੇ ਜੀ ਭੰਗੜਾ ਨਹੀਂ ਛੱਡੋਗੇ ਤਾਂ ਗੋਡੇ ਹੋਰ ਖਰਾਬ ਹੋ ਜਾਣਗੇ। ਮੈਂ ਕਿਹਾ ਖਰਾਬ ਹੋ ਜਾਣਗੇ ਤਾਂ ਮੈਂ ਚੇਂਜ ਕਰਾ ਲਾਂਗਾ। ਕਹਿੰਦਾ ਚੇਂਜ ਕਰਾ ਲੋਗੇ ਤਾਂ ਨਵੇਂ ਗੋਡੇ ਜਿਹੜੇ ਪੈਣਗੇ ਉਸ ਤੋਂ ਬਾਅਦ ਤਾਂ ਫੇਰ ਵੀ ਭੰਗੜਾ, ਫੇਰ ਤਾਂ ਬਿਲਕੁਲ ਹੀ ਭੰਗੜਾ ਨਹੀਂ ਪਏਗਾ। ਤੇ ਮੈਂ ਕਿਹਾ ਜੀ ਫੇਰ ਤਾਂ ਇਸ ਸਿਚੁਏਸ਼ਨ 'ਚ ਮੈਂ ਡਾਕਟਰ ਹੀ ਚੇਂਜ ਕਰ ਲਾਂਗਾ।
ਜੀ
ਸੋ ਮੈਂ ਟਲਣ ਵਾਲਾ ਤਾਂ ਹੈ ਨਹੀਂ, ਦੇਖਦੇ ਹਾਂ ਕਦੋਂ ਤੱਕ ਕਸ਼ਮਕਸ਼ ਚੱਲੇਗੀ।
ਜੀ ਜਿਵੇਂ ਸਰ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਬਹੁਤ ਸਾਰੇ ਸ਼ੌਂਕ ਜਿਹੜੇ ਉਹ ਰੱਖਦੇ ਹੈਗੇ ਹੋ। ਕਹਿੰਦੇ ਕਿ ਜਿਹੜੇ ਸ਼ੌਂਕ ਹੁੰਦੇ ਆ ਨਾ, ਇਹ ਸਾਨੂੰ ਇੱਕ ਊਰਜਾ ਦਿੰਦੇ ਆ, ਜ਼ਿੰਦਗੀ ਜਿਉਣ ਪ੍ਰਤੀ ਸਾਡਾ ਨਜ਼ਰੀਆ ਬਦਲਦੇ ਹੈਗੇ ਆ। ਜਦੋਂ ਤੁਸੀਂ ਇਹਨਾਂ ਸਾਰੇ ਸ਼ੌਂਕਾਂ ਨੂੰ ਪੂਰਾ ਕਰਦੇ ਹੋ, ਜਿਵੇਂ ਸਵੀਮਿੰਗ ਕਰਦੇ ਹੈਗੇ ਹੋ ਤੁਸੀਂ, ਇਸ ਤੋਂ ਇਲਾਵਾ ਤੁਸੀਂ ਸਕੇਟਿੰਗ ਵੀ ਕਰ ਲੈਂਦੇ ਹੈਗੇ ਹੋ, ਹਨਾ, ਤੁਸੀਂ ਹੋਰ ਵੀ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਕਰਦੇ ਹੈਗੇ ਹੋ, ਇਹਨਾਂ ਲਈ ਸਮਾਂ ਜਿਹੜਾ ਹੈਗਾ ਆ ਉਹ ਕਿਵੇਂ ਇਨਸਾਨ ਕੱਢੇ? ਕਿਉਂਕਿ ਤੁਸੀਂ ਜਿਵੇਂ ਦੱਸਿਆ ਹੈਗਾ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਹੈਗੀਆਂ ਆ, ਜੋ ਬੇਸਿਕ ਬੇਸਿਕ ਜੀ ਆਪਾਂ ਕਹਿ ਸਕਦੇ ਹਾਂ, ਫਿਰ ਆਪਾਂ ਸ਼ੌਂਕਾਂ ਦੀ ਪੂਰਤੀ ਲਈ ਸਮਾਂ ਕਿਵੇਂ ਕੱਢੀਏ ਜੀ?
ਦੇਖੋ, ਮੈਂ ਹਾਲੇ ਵੀ ਸਰਵਿਸ ਕਰਦਾ। ਉਸ ਸਰਵਿਸ ਤੋਂ ਬਾਅਦ ਜਿਹੜੇ ਸ਼ਾਮ ਦਾ ਜਿਹੜੇ ਸ਼ਾਮ ਹੈ, ਰਾਤ ਪੈਣ ਤੱਕ ਔਰ ਅਰਲੀ ਮਾਰਨਿੰਗ, ਇਹ ਸਮਾਂ ਤੁਹਾਡੇ ਕੋਲ ਹੀ ਹੁੰਦਾ ਹੈ। ਸੰਡੇ ਵੀ ਤੁਹਾਡੇ ਕੋਲ ਹੀ ਹੁੰਦਾ ਹੈ, ਛੁੱਟੀਆਂ ਵੀ ਤੁਹਾਡੇ ਕੋਲ ਹੀ ਹੁੰਦੀਆਂ ਹੈ। ਇਹ ਤਾਂ ਤੁਸੀਂ ਸਮਾਂ ਕਿਵੇਂ ਮੈਨੇਜ ਕਰਨਾ ਉਹਦੇ ਉੱਤੇ ਡਿਪੈਂਡ ਕਰਦਾ। ਪਰ ਮੈਂ ਕਰਦਾ, ਜਿਸ ਟਾਈਮ ਮੈਨੂੰ ਥੋੜ੍ਹਾ ਜਿਹਾ ਵੀ ਟਾਈਮ ਹੁੰਦਾ, ਮੈਂ ਮਾਊਥ ਆਰਗਨ ਵੀ ਵਜਾਉਂਦਾ, ਮੈਂ ਨਵੇਂ ਨਵੇਂ ਟਿਊਨਸ ਕੱਢ ਕੇ ਬੜਾ ਮੈਨੂੰ ਆਪਣਾ ਅੱਛਾ ਲੱਗਦਾ ਹੈ। ਸ਼ੌਂਕ ਤੇ ਮੇਰੇ ਐਨੇ ਨੇ ਕਿ ਮੇਰੇ ਖਿਆਲ ਅਗਲਾ ਜਨਮ ਵੀ ਮੈਨੂੰ ਲੈਣਾ ਪਏਗਾ ਉਹਦੇ ਲਈ, ਐਸਾ ਮੈਨੂੰ ਮਹਿਸੂਸ ਹੁੰਦਾ ਹੈ। ਮੇਰੇ ਕੋਲ ਤਬਲਾ ਵੀ ਪਿਆ ਉੱਪਰ, ਤਬਲਾ ਵਿੱਚ ਸਿੱਖਣਾ ਸ਼ੁਰੂ ਕੀਤਾ ਸੀ, ਲੇਕਿਨ ਉਹ ਮੈਂ ਕਰ ਨਹੀਂ ਪਾਇਆ because ਮੈਨੂੰ ਟਾਈਮ ਦੀ ਹੁਣ ਸਕਾਰਸਿਟੀ ਲੱਗ ਰਹੀ ਹੈ।
ਜੀ
ਤੋ ਸ਼ੌਂਕ ਤਾਂ ਲੋਕ ਕਹਿੰਦੇ ਰਿਟਾਇਰ ਹੋ ਜਾਓਗੇ ਤੇ ਫਿਰ ਤੁਸੀਂ ਪੂਰੇ ਕਰ ਲੋਗੇ। ਮੈਨੂੰ ਨਹੀਂ ਲੱਗਦਾ, ਰਿਟਾਇਰਮੈਂਟ ਤੋਂ ਬਾਅਦ ਤਾਂ ਮੇਰੀ ਲਿਸਟ ਹੋਰ ਲੰਬੀ ਹੈ ਸ਼ੌਂਕਾਂ ਦੀ, ਉਹ ਸ਼ੌਂਕ ਸਾਰੇ ਪੂਰੇ ਨਹੀਂ ਹੋ ਸਕਦੇ।
ਜੀ
ਸੋ ਜਿੰਨਾ ਟਾਈਮ ਮੈਨੇਜ ਹੋਏਗਾ ਕਰਾਂਗੇ।
ਜੀ ਸਰ, ਇੱਕ ਚੀਜ਼ ਹੋਰ ਦੱਸੋ, ਕਈ ਵਾਰੀ ਕੀ ਹੁੰਦਾ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਤੁਸੀਂ ਲੋਕਾਂ ਦੀ ਪਰਵਾਹ ਨਹੀਂ ਕਰਦੇ ਹੈਗੇ, ਹਨਾ, ਲੋਕ ਕੀ ਕਹਿਣਗੇ, ਇਹੀ ਸ਼ਬਦ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਨੂੰ ਅੱਗੇ ਉਹਨਾਂ ਨੂੰ ਵਧਣ ਲਈ ਨਹੀਂ ਦਿੰਦਾ ਹੈਗਾ, ਕਿਉਂਕਿ ਲੋਕਾਂ ਨੂੰ ਇਹ ਸ਼ਬਦ ਜਿਹੜੇ ਬਹੁਤ ਪ੍ਰਭਾਵਿਤ ਕਰਦੇ ਕਿ ਲੋਕ ਕੀ ਕਹਿਣਗੇ। ਇਹ ਸ਼ਬਦ ਲੋਕਾਂ ਉੱਤੇ ਅਸਰ ਨਾ ਕਰਨ, ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ ਜੀ?
ਦੇਖੋ, ਇਸ ਗੱਲ ਲਈ ਤੇ ਤੁਹਾਨੂੰ ਦ੍ਰਿਸ਼ਟੀਕੋਣ ਹੀ ਚੇਂਜ ਕਰਨਾ ਪਏਗਾ। ਦ੍ਰਿਸ਼ਟੀਕੋਣ ਚੇਂਜ ਕਰਨਾ ਇੰਨਾ ਆਸਾਨ ਨਹੀਂ ਹੁੰਦਾ। ਤੁਹਾਨੂੰ ਮੈਂ ਫਿਰ ਕਿਹਾ ਸੀ, ਦੱਸਿਆ ਸੀ ਕਿ ਪੋਜ਼ਿਟਿਵਿਟੀ ਪੜ੍ਹਨ ਨਾਲ ਨਹੀਂ ਆਉਂਦੀ, ਪੋਜ਼ਿਟਿਵਿਟੀ ਪ੍ਰੀਚ ਕਰਨ ਨਾਲ ਆਉਂਦੀ ਹੈ। ਉਹਨੂੰ ਤੁਸੀਂ ਸਿੱਖੋਗੇ, ਆਪਣੀ ਲਾਈਫ ਵਿੱਚ ਇੰਪਲੀਮੈਂਟੇਸ਼ਨ ਜਦੋਂ ਕਰਕੇ ਉਤਾਰੋਗੇ ਨਾ, ਤਾਂ ਤੁਹਾਨੂੰ ਪੋਜ਼ਿਟਿਵਿਟੀ ਆਏਗੀ, ਤਾਂ ਤੁਹਾਨੂੰ ਇਹ ਮਹਿਸੂਸ ਹੋਏਗਾ ਕਿ I help to help with people. ਉਦੋਂ ਤੁਹਾਨੂੰ ਇਸ ਲੈਵਲ ਤੱਕ ਉਤਰ ਜਾਓਗੇ। ਹੁਣ ਮੈਂ ਭੰਗੜਾ ਪਾਉਣਾ, ਮੈਂ ਤੀਜਾਂ ਤੇ ਭੰਗੜਾ ਪਾਇਆ, ਮੈਨੂੰ ਕਿਸੇ ਨੇ ਕਿਹਾ ਤੀਜਾਂ ਤਾਂ ਲੇਡੀਜ਼ ਦਾ ਫੰਕਸ਼ਨ ਹੁੰਦਾ ਹੈ।
ਜੀ।
ਮੈਂ ਕਿਹਾ ਨਹੀਂ, ਧੀਆਂ ਦਾ ਫੰਕਸ਼ਨ ਹੁੰਦਾ ਹੈ।
ਜੀ।
ਇਹ ਤੇ ਆਪਣੇ ਉੱਤੇ ਹੈ ਨਾ, ਤੁਸੀਂ ਉਸ ਉਸ ਚੀਜ਼ ਨੂੰ ਸੁਣ ਕੇ ਨੈਗੇਟਿਵਿਟੀ ਕਿ ਮੈਂ ਉਸ ਫੰਕਸ਼ਨ ਤੇ ਨਾ ਜਾਵਾਂ, ਉਹਨਾਂ ਦੇ ਇਨਵੀਟੇਸ਼ਨ ਨੂੰ ਮਨਾ ਕਰ ਦਿਆਂ, ਜਾਂ ਮੈਂ ਉੱਥੇ ਜਾ ਕੇ ਸੋਚਿਆ ਕਿ ਮੇਰੀਆਂ ਧੀਆਂ ਨੇ।
ਜੀ, ਸਹੀ ਗੱਲ ਹੈ। ਮਤਲਬ ਕਿ ਤੁਸੀਂ ਹਰ ਇੱਕ ਚੀਜ਼ ਦੇ ਵਿੱਚੋਂ ਪੋਜ਼ਿਟਿਵਿਟੀ ਨੂੰ ਜਿਹੜਾ ਹੈ ਲੱਭਦੇ ਹੈਗੇ ਹੋ ਤੇ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਂਦੇ ਹੋ, ਵਧੀਆ ਢੰਗ ਦੇ ਨਾਲ ਜਿਉਂਦੇ ਹੈਗੇ ਹੋ।
ਬਿਲਕੁਲ
ਸਰ, ਕਈ ਵਾਰੀ ਕੀ ਹੁੰਦਾ ਹੈਗਾ ਕਿ ਇਨਸਾਨ ਕਰਨਾ ਬਹੁਤ ਕੁਝ ਚਾਹੁੰਦਾ ਹੈ, ਦਿਲ ਦੇ ਵਿੱਚ ਵੀ ਬਹੁਤ ਕੁਝ ਹੈਗਾ ਆ, ਪਰਿਵਾਰ ਜਿਹੜਾ ਹੈ ਨਾ ਉਹ ਸਾਥ ਨਹੀਂ ਦਿੰਦਾ। ਤੁਹਾਡੇ ਪਰਿਵਾਰ ਨੇ ਤੁਹਾਡਾ ਸਾਥ ਦਿੱਤਾ ਜੀ?
ਬਹੁਤ ਸਾਥ ਦਿੱਤਾ, ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਾਥ ਦਿੱਤਾ, because ਮੇਰੇ ਪਰਿਵਾਰ ਨੇ ਕੁਝ ਗੱਲਾਂ ਦੇ ਵਿੱਚ ਤਾਂ ਮੈਨੂੰ ਇੰਨਾ ਸਾਥ ਦਿੱਤਾ ਜਿਸ ਕਰਕੇ ਮੈਂ ਆਪਣੇ ਉਸ ਸ਼ੌਕ ਨੂੰ ਬਹੁਤ ਜ਼ਿਆਦਾ ਲਿਸ਼ਕਾਇਆ, ਬਹੁਤ ਜ਼ਿਆਦਾ ਪਾਲਿਸ਼ ਕਰ ਲਿਆ। ਕਈ ਪਰਿਵਾਰਾਂ ਵਿੱਚ ਕਈਆਂ ਥਾਵਾਂ ਤੇ ਇਹ ਗੱਲਾਂ ਹੁੰਦੀਆਂ ਨੇ ਕਿ ਨਹੀਂ, ਤੁਹਾਡੀ ਉਮਰ ਇਸ ਚੀਜ਼ ਦੀ ਨਹੀਂ ਹੈ, ਤੁਸੀਂ ਨਾ ਕਰੋ। ਪਰ ਮੈਨੂੰ I am very Lucky ਕਿ ਮੇਰੇ ਮੇਰੇ ਬੱਚਿਆਂ ਨੇ, ਮੇਰੀ ਬੇਟੀ ਨੇ, ਮੇਰੇ ਸਨ ਇਨ ਲਾਅ ਨੇ, ਮੇਰੀ ਨੂੰਹ ਨੇ, ਮੇਰੇ ਬੇਟੇ ਨੇ ਔਰ ਮੇਰੀ ਵਾਈਫ ਨੇ ਔਰ ਮੇਰੀ ਮਦਰ ਨੇ, ਮੇਰੇ ਫਾਦਰ ਜਦੋਂ ਤੱਕ ਜਿੰਦਾ ਸੀ, ਉਹ ਮੈਨੂੰ ਪ੍ਰੋਤਸਾਹਨ ਕਰਦੇ ਸੀ, ਮੇਰੀਆਂ ਚੀਜ਼ਾਂ ਸੁਣਦੇ ਸੀ ਔਰ ਕਲੈਪ ਕਰਦੇ ਸੀ।
ਜੀ, ਇਹੀ ਚੀਜ਼ ਬਹੁਤ ਵਧੀਆ ਹੈਗੀ ਹੈ, ਤਾਂ ਹੀ ਇਨਸਾਨ ਜਿਹੜਾ ਅੱਗੇ ਵੱਧ ਸਕਦਾ ਹੈਗਾ। ਸਰ, ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਕਈ ਲੋਕਾਂ ਨੂੰ ਜਿਹੜੀਆਂ ਹੈ ਬਹੁਤ ਸਾਰੇ ਬੱਚੇ ਰੋਕਾਂ ਲਾਉਣ ਲੱਗ ਜਾਂਦੇ ਹੈਗੇ ਆ ਕਿ ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ, ਤੁਸੀਂ ਅਜਿਹਾ ਕਿਉਂ ਕਰਦੇ ਹੈਗੇ ਹੋ। ਅਜਿਹੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੇ ਮਾਪਿਆਂ ਨੂੰ ਉਹਨਾਂ ਦੇ ਸ਼ੌਂਕ ਪੂਰੇ ਨਹੀਂ ਕਰਨ ਦਿੰਦੇ ਹੈਗੇ ਜੀ?
ਦੇਖੋ, ਮੇਰੇ ਲਈ ਮੇਰੇ ਸਪੈਕਟੇਟਰ ਵੀ ਮੇਰੇ ਬੱਚੇ ਹੀ ਨੇ। ਕੁਝ ਸਪੈਕਟੇਟਰਸ ਦੇ ਬੜੇ ਇੰਟਰਸਟਿੰਗ ਕਮੈਂਟਸ ਆਉਂਦੇ ਨੇ ਮੈਨੂੰ। ਟੂ ਬੀ ਵੈਰੀ ਫਰੈਂਕ, ਜਿੱਥੇ ਮੈਨੂੰ ਕਮੈਂਟ ਅੱਛੇ ਨਹੀਂ ਲੱਗਦੇ, ਮੈਂ ਡਿਲੀਟ ਮਾਰ ਦਿੰਦਾ, ਕਿਉਂਕਿ ਮੈਂ ਆਪਣੇ ਆਪ ਨੂੰ ਨੈਗੇਟਿਵ ਨਹੀਂ ਕਰਨਾ।
ਜੀ।
ਮੈਂ ਉਹਨਾਂ ਗਲੀਆਂ ਜਾਂਦਾ ਹੀ ਨਹੀਂ ਜਿਨ੍ਹਾਂ ਗਲੀਆਂ ਵਿੱਚ ਨੈਗੇਟਿਵਿਟੀ ਹੈ। ਸੋ ਇਸ ਕਰਕੇ ਮੇਰੇ ਬੱਚੇ ਮੈਨੂੰ, ਮੇਰੇ ਮੇਰੇ ਬੱਚੇ ਔਰ ਮੇਰਾ ਸਾਰਾ ਪਰਿਵਾਰ, ਕੋਈ ਨੈਗੇਟਿਵਿਟੀ ਦਾ ਰਸਤਾ ਹਾਂ ਹੀ ਨਹੀਂ, ਹੈ ਹੀ ਨਹੀਂ।
ਜੀ।
ਮੈਂ ਆਪਣੇ ਸਮਾਜ ਵਿੱਚ ਵੀ, ਆਪਣੀ ਡਿਊਰਿੰਗ ਲਾਈਫ ਵੀ, ਜਿਹੜੇ ਦੋਸਤ ਮੈਨੂੰ ਨੈਗੇਟਿਵ ਕਰਦੇ ਸੀ, ਮੈਂ ਉਹਨਾਂ ਨਾਲ ਦੋਸਤੀ ਛੋੜ ਦਿੰਦਾ ਸੀ।
ਜੀ।
ਪਤਾ ਨਹੀਂ ਸ਼ੁਰੂ ਤੋਂ ਹੀ ਮੇਰੇ ਮੇਰੇ ਪੇਰੈਂਟਸ ਨੇ ਬ੍ਰੌਟ ਅਪ ਇਹੋ ਜਿਹਾ ਕੀਤਾ ਹੈ ਕਿ ਨੈਗੇਟਿਵਿਟੀ ਦੇ ਰਸਤੇ ਮੇਰੇ ਲਈ ਬਣੇ ਹੀ ਨਹੀਂ ਹੈ।
ਜੀ ਸਰ, ਜਿਹੜੇ ਸ਼ੌਂਕ ਹੈਗੇ ਆ ਨਾ, ਇਨਸਾਨ ਇਹਨਾਂ ਨੂੰ ਪੂਰਾ ਕਰਨ ਲਈ ਆਪਣੀ ਪੂਰੀ ਜ਼ਿੰਦਗੀ ਲਗਾ ਦਿੰਦਾ। ਜਿਵੇਂ ਤੁਸੀਂ ਦੱਸਿਆ ਹੈਗਾ ਕਿ ਤੁਸੀਂ ਜਿਹੜਾ ਭੰਗੜਾ ਪਾਉਂਦੇ ਹੋ, ਜਿਮ ਦੇ ਵਿੱਚ ਵੀ ਤੁਸੀਂ ਜਾਂਦੇ ਹੈਗੇ ਹੋ। ਸਰ, ਜਦੋਂ ਤੁਸੀਂ ਜਿਮ ਦੇ ਵਿੱਚ ਜਾਂਦੇ ਹੋ, ਇੱਕ ਪਾਸੇ ਨੌਜਵਾਨ ਹੁੰਦੇ ਆ ਤੇ ਇੱਕ ਪਾਸੇ ਤੁਸੀਂ ਹੁੰਦੇ ਹੈਗੇ ਹੋ, ਜਾਨੀ ਤੁਸੀਂ ਉਹਨਾਂ ਲਈ ਪ੍ਰੇਰਨਾ ਦਾ ਕੰਮ ਵੀ ਕਰਦੇ ਹੈਗੇ ਹੋ। ਤੁਹਾਨੂੰ ਵੇਖਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਵੀ ਇਹ ਚੀਜ਼ਾਂ ਕਰ ਸਕਦੇ ਹੈਗੇ ਆ। ਨੌਜਵਾਨ ਆ ਕੇ ਫਿਰ ਉਦੋਂ ਤੁਹਾਨੂੰ ਕੀ ਕਹਿੰਦੇ ਆ ਜੀ?
ਬਿਲਕੁਲ, ਨੌਜਵਾਨ ਆ ਕੇ ਮੈਨੂੰ ਮੈਨੂੰ ਐਨਕਰੇਜ ਹੀ ਕਰਦੇ ਨੇ। ਇਵਨ ਭੰਗੜਾ ਦੇ ਵਿੱਚ ਆ ਕੇ ਮੈਨੂੰ ਬੜੇ ਬੱਚੇ ਕਹਿੰਦੇ ਨੇ, ਅੰਕਲ, ਤੁਹਾਡੇ ਨਾਲ ਅਗਲੀ ਵਾਰੀ ਪਰਫਾਰਮੈਂਸ ਅਸੀਂ ਦੇਣੀ ਹੈ, ਸਾਨੂੰ ਵੀ ਆਪਣੇ ਨਾਲ ਲਓ, ਮੈਨੂੰ ਵੀ ਆਪਣੇ ਨਾਲ ਲਓ। ਅੱਛਾ ਲੱਗਦਾ ਹੈ।
ਜੀ ਸਰ, ਜਦੋਂ ਅਸੀਂ ਗੱਲ ਕਰਦੇ ਹਾਂ ਨਾ ਭੰਗੜੇ ਦੀ, ਹਨਾ, ਜਿਵੇਂ ਤੁਸੀਂ ਇਸ ਉਮਰ ਦੇ ਵਿੱਚ ਜਾ ਕੇ ਆਪਣੇ ਇਸ ਸ਼ੌਂਕ ਨੂੰ ਪੂਰਾ ਕਰਨਾ ਸ਼ੁਰੂ ਕੀਤਾ ਹੈਗਾ ਆ, ਜਦੋਂ ਇਨਸਾਨ ਭੰਗੜਾ ਪਾਉਂਦਾ ਹੈਗਾ ਹੈ ਨਾ, ਉਹਨੂੰ ਇੱਕ ਅਲੱਗ ਹੀ ਖੁਸ਼ੀ ਮਿਲਦੀ ਹੈ, ਇੱਕ ਅਲੱਗ ਹੀ ਉਹਦੇ ਵਿੱਚ ਐਨਰਜੀ ਹੁੰਦੀ ਹੈਗੀ ਹੈ। ਕਦੇ ਥੱਕਿਆ ਥੱਕਿਆ ਮਹਿਸੂਸ ਨਹੀਂ ਕਰਦੇ? ਇਕਾਹਠ ਸਾਲ ਦੀ ਉਮਰ ਹੈਗੀ ਹੈ ਤੁਹਾਡੀ ਜੀ।
ਦੇਖੋ, ਅਗਰ ਥੱਕਿਆ ਸਰੀਰ ਤੋਂ ਤਾਂ ਮੈਂ ਕਦੀ ਵੀ ਨਹੀਂ ਸੀ, ਗੋਡਿਆਂ ਤੋਂ ਮੈਨੂੰ ਥਕਾਵਟ ਹੁਣ ਹੁੰਦੀ ਹੈ, ਉਹਦਾ ਇਲਾਜ ਨੀ ਕੈਪ ਪਾ ਲਿਆ।
ਜੀ।
ਸੋ ਜਿੰਨਾ ਚਿਰ ਤੱਕ ਮਨ ਤੁਹਾਡਾ ਫਰੈਸ਼ ਹੈ, ਸਰੀਰਕ ਥਕਾਵਟ ਤੁਹਾਨੂੰ ਰੋਕ ਨਹੀਂ ਸਕਦੀ।
ਜੀ, ਜਾਣੀ ਕਿ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਬਹੁਤ ਜ਼ਰੂਰੀ ਹੈਗਾ ਹੈ ਜੀ।
ਬਿਲਕੁਲ ਬਿਲਕੁਲ।
ਤੇ ਇਨਸਾਨ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਿਵੇਂ ਕਰ ਸਕਦੇ ਆ ਜੀ?
ਪੋਜ਼ਿਟਿਵ ਥਿੰਕਿੰਗ ਸਿਰਫ, ਹੋਰ ਕੁਝ ਵੀ ਨਹੀਂ ਹੈ ਇਹਦੇ ਵਿੱਚ।
ਜੀ।
ਜੇ ਅੱਜ ਮੈਂ ਇਹ ਸੋਚਾਂ ਕਿ ਮੇਰੇ ਅੱਜ ਗੋਡੇ ਖਰਾਬ ਹੋਣੇ ਸ਼ੁਰੂ ਹੋ ਗਏ ਤੇ ਮੈਂ ਛੋੜ ਦਿਆਂ, ਮੇਰਾ ਮੇਰਾ ਫਿਊਚਰ ਡਿਫਰੈਂਟ ਹੈ, ਤੇ ਫਿਰ ਮੇਰੇ ਮੈਂ ਢਹਿੰਦੀਆਂ ਕਲਾਂ ਵਿੱਚ ਤੁਰ ਪਾਂਗਾ।
ਜੀ।
ਪਰ ਹੋ ਸਕਦਾ ਮੈਂ ਭੰਗੜਾ ਥੋੜਾ ਜਿਹਾ ਸੰਭਲ ਕੇ ਕਰਾਂ, ਜਿਹਦੇ ਨਾਲ ਮੇਰੀ ਭੰਗੜਾ is more will more act like an exercise to me, ਤੇ ਉਹ ਜ਼ਿਆਦਾ ਠੀਕ ਰਹੇਗੀ, ਉਹ ਸਗੋਂ ਮੇਰੇ ਗੋਡਿਆਂ ਨੂੰ ਹੋਰ ਪ੍ਰੋਲੋਂਗ ਕਰ ਦੇਗੀ ਉਹਨਾਂ ਦੀ ਲਾਈਫ ਨੂੰ।
ਜੀ। ਜੀ। ਜਿਵੇਂ ਸਰ ਤੁਸੀਂ ਵਿਦੇਸ਼ ਦੀ ਧਰਤੀ ਤੇ ਵੀ ਜਾ ਕੇ ਆਏ ਹੋ, ਹਨਾ, ਉੱਥੇ ਵੀ ਤੁਸੀਂ ਜਿਹੜਾ ਹੈਗਾ ਬਹੁਤ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਇਆ ਹੈਗਾ ਆ, ਉੱਥੋਂ ਦੇ ਤੁਹਾਡੇ ਤਜਰਬੇ ਕਿਹੋ ਜਿਹੇ ਰਹੇ ਜੀ?
ਬਹੁਤ ਅੱਛਾ, ਮੈਂ ਬੜਾ ਇੰਜੋਏ ਕੀਤਾ ਹੈ ਯੂ ਐਸ ਦੀ ਟ੍ਰਿਪ ਵਿੱਚ। ਮੇਰੇ ਸਨ ਇਨ ਲਾ ਔਰ ਬੇਟੀ ਦਾ ਘਰ ਹੈ ਯੂ ਐਸ ਦੇ ਵਿੱਚ, ਉਹਨਾਂ ਨੇ ਸਾਨੂੰ ਕਾਫੀ ਘੁਮਾਇਆ, ਅਸੀਂ ਸਾਨੂੰ ਬੜੀਆਂ ਬੜੀਆਂ ਥਾਵਾਂ ਤੇ ਲੈ ਕੇ ਗਏ ਔਰ ਹਰ ਥਾਂ ਤੇ ਮੌਕਾ ਮਿਲਿਆ ਭੰਗੜਾ ਪਾਉਣ ਦਾ ਵੀ ਤੇ ਮਾਊਥ ਮਾਊਥ ਆਰਗਨ ਵਜਾਉਣ ਦਾ ਵੀ, ਤੇ ਮੈਂ ਯੂ ਐਸ ਦੀ ਆਡੀਅੰਸ ਨੂੰ ਵੀ ਮੁਖਾਤਬ ਹੋਇਆ ਔਰ ਇੰਜੋਏ ਕੀਤਾ।
ਜੀ।
ਓਵਰਆਲ ਮੈਂ ਬੜਾ ਇੰਜੋਏ ਕੀਤਾ
ਜੀ, ਮੈਂ ਉਹੀ ਅਗਲਾ ਸਵਾਲ ਪੁੱਛਣ ਲੱਗੀ ਸੀ, ਤੁਸੀਂ ਯੂ ਐਸ ਦੀ ਧਰਤੀ ਤੇ ਜਾ ਕੇ ਵੀ ਭੰਗੜਾ ਪਾਇਆ, ਹਨਾ, ਇੱਥੇ ਪੰਜਾਬ ਦੀ ਧਰਤੀ ਤੇ ਵੀ ਤੁਸੀਂ ਭੰਗੜਾ ਪਾਇਆ, ਉੱਥੇ ਵੀ ਤੁਸੀਂ ਭੰਗੜਾ ਪਾਇਆ, ਦੋਨਾਂ ਦੇ ਵਿੱਚ ਕੋਈ ਫਰਕ ਮਹਿਸੂਸ ਹੋਇਆ ਤੁਹਾਨੂੰ ਜੀ?
ਜੀ। ਇਸ ਤੋਂ ਪਹਿਲਾਂ ਕਿ ਮੈਂ ਫਰਕ ਦੱਸਾਂ, ਮੈਂ ਉੱਥੇ ਉੱਥੇ ਅੰਪਾਇਰ ਗਰੁੱਪ ਆਫ ਭੰਗੜਾ ਇੱਕ ਬੜਾ ਮਸ਼ਹੂਰ ਹੈ, ਮੈਂ ਉਹਨਾਂ ਨਾਲ ਵੀ ਕੰਟੈਕਟ ਕੀਤਾ। ਮੇਰੀ ਕੋਸ਼ਿਸ਼ ਇਹ ਸੀ ਕਿ ਉਹਨਾਂ ਨਾਲ ਕੰਟੈਕਟ ਕਰਕੇ ਮੈਂ ਉਹਨਾਂ ਨਾਲ ਵੀ ਉੱਥੇ ਭੰਗੜਾ ਪਾਵਾਂ, ਪਰ ਟਾਈਮ ਦੀ ਪੌਸਿਟੀ ਕਰਕੇ, ਟਾਈਮ ਦੇ ਘੱਟ ਹੋਣ ਕਰਕੇ ਉਹ ਮਟੀਰੀਅਲਾਈਜ਼ ਨਹੀਂ ਹੋ ਪਾਈ, ਡੇਟਸ ਕੋਲਾਈਡ ਨਹੀਂ ਕਰ ਪਾਈਆਂ।
ਜੀ।
ਸੋ ਇਸ ਕਰ ਮੈਂ ਜਿੱਥੇ ਵੀ ਜਾਣਾ, ਓਪਰਚੁਨਿਟੀ ਨੂੰ ਗ੍ਰੈਬ ਕਰਨ ਦੀ ਕੋਸ਼ਿਸ਼ ਕਰਦਾ।
ਜੀ।
ਫਰਕ ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ, ਜੇ ਤੁਸੀਂ ਇੱਕ ਹੋ, ਤੁਸੀਂ ਸੇਮ ਹੋ, ਤੁਹਾਡਾ ਮਨ ਪੋਜ਼ਿਟਿਵ ਹੈ, ਤੇ ਭੰਗੜਾ ਚਾਹੇ ਯੂ ਐਸ ਚ ਪਾ ਲੇ ਜਾਂ ਪੰਜਾਬ ਚ ਪਾ ਲੇ ਜਾਂ ਦਿੱਲੀ ਚ ਪਾ ਲੇ, ਭੰਗੜਾ ਭੰਗੜਾ ਹੀ ਹੈ।
ਜੀ, ਜਾਣੀ ਇੱਕ ਰੂਹ ਦੀ ਖੁਰਾਕ ਹੈ ਤੁਹਾਡੀ ਤੇ ਤੁਹਾਨੂੰ ਜਿਹੜੀ ਹੈਗੀ ਇੱਕ ਚੀਜ਼ ਸਕੂਨ ਦਿੰਦੀ ਹੈ, ਖੁਸ਼ੀ ਦਿੰਦੀ ਹੈਗੀ ਹੈ।
ਬਿਲਕੁਲ ਜੀ।
ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਮਾਊਥ ਆਰਗਨ ਵੀ ਵਜਾ ਲੈਂਦੇ ਹੈਗੇ ਹੋ, ਉਹ ਵਜਾਉਣਾ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਮਾਊਥ ਆਰਗਨ ਤਾਂ ਮੈਂ ਆਪਣੇ ਕਾਲਜ ਡੇਜ਼ ਤੋਂ ਵਜਾ ਵਜਾਉਂਦਾ ਆ ਰਿਹਾ। ਮੈਨੂੰ ਬੜਾ ਸ਼ੌਕ ਸੀਗਾ ਇਸ ਚੀਜ਼ ਦਾ, ਕਿਉਂਕਿ ਮੈਂ ਸ਼ੁਰੂ ਤੋਂ ਮੈਨੂੰ ਸ਼ੌਕ ਸੀਗਾ ਵਾਇਲਨ ਦਾ, ਤੇ ਪਰ ਵਾਇਲਨ ਮੈਂ ਕਦੀ ਖਰੀਦੀ ਨਹੀਂ ਔਰ ਮੈਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਮਿਲੀ ਨਹੀਂ। ਮਾਊਥ ਆਰਗਨ ਮੈਂ ਇਸੇ ਤਰ੍ਹਾਂ ਹੀ ਕਿਤੇ ਮੇਲੇ 'ਚੋਂ ਖਰੀਦ ਲਿਆ ਸੀਗਾ, ਤੇ ਉਹ ਮਾਊਥ ਆਰਗਨ ਮੈਂ ਜਨ ਗਨ ਮਨ ਜੋ ਪਹਿਲੀ ਵਾਰੀ ਵਜਾਇਆ ਮਿਹਨਤ ਕਰਕੇ, ਤੇ ਮੈਨੂੰ ਆਪਣੇ ਆਪ ਹੀ ਆ ਗਿਆ। ਮੈਨੂੰ ਕੋਈ ਸੁਰਾਂ ਦਾ ਗਿਆਨ ਨਹੀਂ ਹੈ ਮਾਊਥ ਆਰਗਨ ਦੇ ਵਿੱਚ, ਲੇਕਿਨ ਹੁਣ ਸੁਰਾਂ ਦਾ ਗਿਆਨ ਮੇਰੇ ਅੰਦਰ ਵੜ ਚੁੱਕਿਆ ਹੈ ਔਰ ਮੈਨੂੰ ਕੋਈ ਇਹ ਨਹੀਂ ਪਤਾ ਸਾਰੇ ਗਾਮਾ ਪਾ ਪਾ ਕਿੱਥੇ ਆ ਜਾਂ ਗਾ ਕਿੱਥੇ ਹੈ, ਲੇਕਿਨ ਮੇਰਾ ਮੂੰਹ, ਮੇਰੀ ਮੇਰੇ ਸਾਹ ਆਟੋਮੈਟਿਕਲੀ ਸਾਰੇ ਗਾਮਾ ਦੀ ਲੈਅ ਪਕੜ ਲੈਂਦਾ ਹੈ।
ਜੀ, ਇਹ ਵੀ ਚੀਜ਼ ਬਹੁਤ ਵਧੀਆ ਹੈਗੀ ਆ। ਸਰ, ਇੱਕ ਚੀਜ਼ ਦੱਸੋ ਕਿ ਕੋਈ ਇਨਸਾਨ ਕਿਸੇ ਦੂਜੇ ਇਨਸਾਨ ਦੇ ਸ਼ੌਂਕ ਨੂੰ ਮਾਰ ਸਕਦਾ ਆ ਕਿ ਨਹੀਂ ਜੀ?
ਨਹੀਂ ਮਾਰ ਸਕਦਾ। ਅਗਰ ਤੁਸੀਂ ਪੋਜ਼ਿਟਿਵ ਹੋ, ਤੁਸੀਂ ਡਿਟਰਮਿਨਡ ਹੋ, ਤੇ ਨਹੀਂ ਮਾਰ ਸਕਦਾ ਕੋਈ। ਤੁਹਾਡੇ ਤੇ ਕੋਈ ਫਰਕ ਨਹੀਂ ਪੈਂਦਾ ਫਿਰ।
ਜੀ।
ਅਗਲਾ ਗਿਆਨ ਦਿੰਦਾ ਹੈ, ਅਗਰ ਮੰਨ ਲਓ ਉਹ ਦੇ ਕੇ ਚਲਾ ਜਾਏਗਾ। ਇਹ ਤੇ ਮੇਰੇ ਉੱਤੇ ਹੈ ਨਾ, ਮੈਂ ਲੈਣਾ ਕਿ ਨਹੀਂ ਲੈਣਾ।
ਜੀ, ਮਤਲਬ ਕਿ ਦੂਜਿਆਂ ਦੀਆਂ ਗੱਲਾਂ ਦਾ ਅਸਰ ਸਾਡੇ ਉੱਤੇ ਹੋਵੇ ਜਾਂ ਨਾ ਹੋਵੇ, ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਚੀਜ਼ ਨੂੰ ਕਿਵੇਂ ਲੈਂਦੇ ਹੈਗੇ।
ਮੈਂ ਤੁਹਾਨੂੰ ਦੱਸਿਆ ਨਾ, ਮੈਂ ਕਮੈਂਟ ਨੂੰ ਕੁਝ ਨੈਗੇਟਿਵ, ਕਿਸੇ ਨੇ ਮੈਨੂੰ ਕਮੈਂਟ ਦਿੱਤਾ ਸੀ ਕਿ ਬਾਬਾ ਜੀ, ਇਹ ਤੁਹਾਡੀ ਉਮਰ ਪਾਠ ਕਰਨ ਦੀ ਹੈ। ਮੈਂ ਉਹ ਕਮੈਂਟ ਹੀ ਡਿਲੀਟ ਕਰਤਾ। ਉਹਨਾਂ ਦੀ ਆਪਣਾ ਦ੍ਰਿਸ਼ਟੀਕੋਣ ਹੈ, ਮੈਂ ਉਹ ਦੇਖਿਆ ਹੀ ਨਹੀਂ।
ਜੀ, ਯਾਨੀ ਕਿ ਸਾਨੂੰ ਹਰੇਕ ਚੀਜ਼ ਚੋਂ ਸਕਾਰਾਤਮਕ ਚੀਜ਼ ਲੱਭਣੀ ਚਾਹੀਦੀ ਹੈ ਕਿ ਜਿਹੜੀ ਚੀਜ਼ ਸਾਨੂੰ ਪ੍ਰਭਾਵਿਤ ਕਰਦੀ ਹੈਗੀ, ਉਹਨੂੰ ਇਗਨੋਰ ਕਰਨਾ ਹੀ ਇਸ ਚੀਜ਼ ਦਾ ਹੱਲ ਹੈ ਜੀ।
ਬਿਲਕੁਲ ਐਗਜ਼ੈਕਟਲੀ। ਉਹ ਢਹਿੰਦੀਆਂ ਕਲਾਂ ਵਾਲੀ ਗਲੀ ਵਿੱਚ ਜਾਣਾ ਹੀ ਨਹੀਂ।
ਜੀ।
ਜਿੰਨਾ ਦੇਰ ਤੱਕ ਤੁਸੀਂ ਜਿੰਦੇ ਹੋ, ਜਿੰਦਾ ਹੋ, ਤੁਸੀਂ ਪੋਜ਼ਿਟਿਵ ਰਹੋ। ਮੇਰੇ ਮੇਰੇ ਫਾਦਰ ਸਾਹਿਬ ਬੜੇ ਪੋਜ਼ਿਟਿਵ ਸੀ। He lived a life of ninety-six years ਔਰ ਉਹਨਾਂ ਨੇ ਛਿਆਨਵੇਂ ਸਾਲ ਦੀ ਉਮਰ ਵਿੱਚ ਤੱਕ ਸਾਨੂੰ ਇਹੀ ਚੀਜ਼ਾਂ ਸਿਖਾਈਆਂ, ਹਮੇਸ਼ਾ ਚੜ੍ਹਦੀ ਕਲਾ ਚ ਰਹੋ ਔਰ ਆਪਣੇ ਪੈਸ਼ਨਸ ਨੂੰ ਪਾਲੋ। ਮੈਂ ਆਪਣਾ ਕੀ, ਮੈਂ ਆਪਣੇ ਫਾਦਰ ਦੇ ਸ਼ੌਕ, ਨੱਬੇ ਸਾਲ ਤੱਕ ਉਹ ਆਪਣੇ, he was a literary person, ਉਹ ਆਪਣਾ ਰਿਸਰਚ ਕਰਦੇ ਰਹਿੰਦੇ ਸੀ, ਉਹਨਾਂ ਦਾ ਸ਼ੌਕ ਸੀ। ਉਹ ਆਪਣੇ ਲਿਖੇ ਹੋਏ ਆਰਟੀਕਲਸ ਪੜ੍ਹ ਪੜ੍ਹ ਕੇ ਖੁਸ਼ ਹੁੰਦੇ ਸੀਗੇ। ਮੈਂ ਵੀ ਉਹੀ ਕਰ ਰਿਹਾ, ਆਪਣੀਆਂ ਪ੍ਰੈਜੈਂਟੇਸ਼ਨਸ ਨੂੰ ਬਾਰ-ਬਾਰ ਦੇਖ ਕੇ ਖੁਸ਼ ਹੁੰਨਾ।
ਜੀ।
ਜਿਸ ਤਰ੍ਹਾਂ ਮੇਰੀ ਵਾਈਫ ਮੈਨੂੰ ਮਜ਼ਾਕ ਕਰਦੀ, ਤੁਹਾਡਾ ਨੈਸ਼ਨਲ ਐਂਥਮ ਚੱਲਦਾ ਹੀ ਰਹਿੰਦਾ ਸਾਰਾ ਦਿਨ।
ਜੀ।
ਪਰ ਆਪਣੀਆਂ ਰਚਨਾਵਾਂ ਨੂੰ ਦੇਖ ਕੇ ਖੁਦ ਨੂੰ ਖੁਸ਼ੀ ਹੁੰਦੀ ਹੈ, ਪੋਜ਼ਿਟਿਵਿਟੀ ਮਿਲਦੀ ਹੈ। ਇਹੀ ਜੀਵ, ਇਹੀ ਲਾਈਫ ਹੈ ਜਿਹੜੀ ਮੈਂ ਜੀਨਾ।
ਜੀ, ਇਹੋ ਜਿਹੀ ਜ਼ਿੰਦਗੀ ਮੈਨੂੰ ਲੱਗਦਾ ਕਿ ਹਰ ਇੱਕ ਨੂੰ ਜਿਉਣੀ ਚਾਹੀਦੀ ਹੈ। ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਓ ਤੇ ਆਪਣੇ ਸ਼ੌਂਕਾਂ ਦੀ ਪੂਰਤੀ ਵੀ ਕਰਦੇ ਰਹੋ।
ਜੀ।
ਪਰ ਬਹੁਤੇ ਲੋਕ ਅਜਿਹੀ ਜ਼ਿੰਦਗੀ ਜਿਉਂਦੇ ਨਹੀਂ ਹੈਗੇ ਜੀ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਪੋਜ਼ਿਟਿਵਿਟੀ, ਮੈਂ ਅਗੇਨ ਫਿਰ ਵਾਪਸ ਉੱਥੇ ਹੀ ਆ ਰਿਹਾ, ਪੋਜ਼ਿਟਿਵਿਟੀ ਪ੍ਰੀਚ ਕਰਨੀ ਸਿੱਖਣੀ ਚਾਹੀਦੀ ਹੈ। ਇਨਫੈਕਟ ਸਾਨੂੰ ਸਕੂਲਸ ਦੇ ਵਿੱਚ ਅਕੈਡਮਿਕ ਨੌਲੇਜ ਦੇ ਨਾਲ ਨਾਲ ਇਹਨਾਂ ਚੀਜ਼ਾਂ ਦੇ ਉੱਤੇ ਗਿਆਨ ਦੇਣਾ ਬੜਾ ਜ਼ਰੂਰੀ ਹੈ। ਮੈਂ ਇਨਫੈਕਟ ਹੁਣ ਸੋਚ ਰਿਹਾ ਸੀ ਕਿ ਆਫਟਰ ਰਿਟਾਇਰਮੈਂਟ ਮੈਂ ਕੋਈ ਇਸ ਟਾਈਪ ਦੀ ਵਰਕ ਆਪਣੀ ਵਰਕਸ਼ਾਪ ਪਲਾਨ ਕਰਾਂਗਾ, ਜਿਹਦੇ ਵਿੱਚ ਮੈਂ ਪੋਜ਼ਿਟਿਵਿਟੀ ਪ੍ਰੀਚ ਕਰਨ ਦੇ ਉੱਤੇ ਮੈਂ ਲੋਕਾਂ ਨੂੰ ਲਿਆਵਾਂਗਾ, ਕਿਉਂਕਿ ਅੱਜ ਜਿੰਨੇ ਮਰਜ਼ੀ ਕਿਤਾਬਾਂ ਲੈ ਲਓ, ਗੂਗਲ ਲੈ ਲਓ, ਸਭ ਕੁਝ ਤੁਹਾਨੂੰ ਗਿਆਨ ਤੇ ਦੇਣਗੇ, ਪਰ ਉਸ ਗਿਆਨ ਨੂੰ ਆਪਣੇ ਉੱਤੇ ਇੰਬਾਈਬ ਕਿਵੇਂ ਕਰਨਾ ਹੈ, ਤੁਸੀਂ ਆਪਣੀ ਲਾਈਫ ਵਿੱਚ ਕਿਵੇਂ ਡਿਸਾਈਡ ਕਰਨਾ ਹੈ ਕਿ ਅੱਧਾ ਗਲਾਸ ਖਾਲੀ ਹੈ ਕਿ ਭਰਿਆ ਹੈ, ਉਹ ਤੁਹਾਨੂੰ ਸਪੌਂਟੇਨੀਅਸਲੀ ਤੁਹਾਡਾ ਬ੍ਰੇਨ ਬੋਲਣਾ ਚਾਹੀਦਾ ਪੋਜ਼ਿਟਿਵਿਟੀ ਵਾਲੀ ਚੀਜ਼ ਨੂੰ। ਉਹਨੂੰ ਤੁਹਾਨੂੰ ਪ੍ਰੀਚ ਕਰ ਕਰਕੇ, ਪ੍ਰੀਚ ਕਰਨਾ ਮਤਲਬ ਤੁਸੀਂ ਉਹਨੂੰ ਬਾਰ-ਬਾਰ ਕਰੋਗੇ, ਬਾਰ-ਬਾਰ ਪੋਜ਼ਿਟਿਵਿਟੀ ਕਰੋਗੇ, ਤੁਹਾਨੂੰ ਤੁਹਾਡਾ ਵੇ ਆਫ ਲਾਈਫ ਪੋਜ਼ਿਟਿਵ ਹੋਣਾ ਸ਼ੁਰੂ ਹੋ ਜਾਏਗਾ। ਹੁਣ ਮੈਂ ਰਸਤੇ ਵਿੱਚ ਜਾ ਰਿਹਾ, ਮੈਂ ਆਪਣਾ ਰਸਤੇ 'ਚ ਕੋਈ ਪੱਥਰ ਪਿਆ ਹੋਇਆ ਰੋਡ ਦੇ ਉੱਤੇ, ਉਹ ਪੱਥਰ ਨੂੰ ਮੈਂ ਚੁੱਕ ਕੇ, ਰੁੱਕ ਕੇ, ਬ੍ਰੇਕ ਮਾਰ ਕੇ ਸਾਈਡ ਤੇ ਸੁੱਟ ਦਿਆਂ, ਮੈਨੂੰ ਉਹਦਾ ਅੱਛਾ ਲੱਗੇਗਾ। ਇੱਕ ਹੋਰ ਬੰਦਾ ਕਹਿ ਦੇਗਾ ਪਾਗਲ ਹੈ।
ਜੀ।
ਸੋ ਇਹ ਸੋਚਣਾ ਤੇ ਪੋਜ਼ਿਟਿਵ ਸੋਚ ਸੋਚਣਾ ਅਗਰ ਸ਼ੁਰੂ ਕਰ ਦਿਓਗੇ ਤੇ ਟਾਈਮ ਟੂ ਟਾਈਮ ਤੁਹਾਨੂੰ ਹੌਲੀ ਹੌਲੀ ਤੁਹਾਡੀ ਨੇਚਰ ਹੀ ਪੋਜ਼ਿਟਿਵ ਬਣਨੀ ਸ਼ੁਰੂ ਹੋ ਜਾਏਗੀ।
ਜੀ।
ਅਬ ਮੈਂ ਬਿਮਾਰ ਹੁੰਨਾ, ਆਪਾਂ ਸਾਰੇ ਬਿਮਾਰ ਹੁੰਨੇ ਆ, ਅਸੀਂ ਇਹ ਸੋਚ ਲਈਏ ਕਿ ਮੈਨੂੰ ਬੁਖਾਰ ਹੈ ਔਰ ਮੈਨੂੰ ਬੁਖਾਰ ਚੜ੍ਹ ਗਿਆ, ਮੈਨੂੰ ਬਹੁਤ ਬੁਖਾਰ ਚੜ੍ਹਦਾ ਹੈ, ਮੇਰੀ ਤਾਂ ਲਾਈਫ ਖਰਾਬ ਹੋਈ ਪਈ ਹੈ, ਤਾਂ ਉਦੋਂ ਇੱਕ ਪਾਸਾ ਹੈ। ਦੂਜਾ ਪਹਿਲੂ ਉਹਦਾ ਇਹ ਹੈ ਕਿ ਬਿਮਾਰ ਹੋਣ ਨਾਲ ਵੋਰਨ ਆਊਟ ਸੈਲਸ ਮਰ ਜਾਂਦੇ ਨੇ, ਤੁਹਾਡੇ ਬਾਡੀ ਦੇ ਨਵੇਂ ਸੈੱਲ ਆਉਂਦੇ ਨੇ, ਤੁਹਾਡੀ ਬਾਡੀ ਨਰੋਈ ਹੋ ਜਾਂਦੀ ਹੈ। ਸੋਚਣ ਦੀ ਪਤਾ ਨਹੀਂ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਲੇਕਿਨ ਸੋਚਣ ਦੀ ਤਾਕਤ ਜੇ ਤੁਸੀਂ ਪੋਜ਼ਿਟਿਵ ਰੱਖੋਗੇ ਤਾਂ ਪੋਜ਼ਿਟਿਵਿਟੀ ਵੱਲ ਹੀ ਜਾਓਗੇ ਨਾ।
ਜੀ ਸਰ, ਜਿਵੇਂ ਤੁਸੀਂ ਦੱਸਿਆ ਕਿ ਇਕਾਹਠ ਸਾਲਾਂ ਦੀ ਉਮਰ ਦੇ ਵਿੱਚ ਤੁਸੀਂ ਜਿਹੜਾ ਦੁਬਾਰਾ ਭੰਗੜਾ ਪਾਉਣਾ ਸ਼ੁਰੂ ਕੀਤਾ ਹੈਗਾ ਆ ਜੀ, ਪਹਿਲੀ ਵਾਰੀ ਜਦੋਂ ਭੰਗੜਾ ਪਾਇਆ ਤਾਂ ਕਿਹੋ ਜਿਹਾ ਮਹਿਸੂਸ ਕੀਤਾ ਜੀ?
ਜੀ। ਐਕਚੁਅਲੀ ਮੈਂ ਪਹਿਲੀ ਵਾਰੀ ਭੰਗੜਾ ਪਾਇਆ ਸੀ ਜਿਸ ਟਾਈਮ ਮੈਂ ਸਕੂ ਤੀਜੀ ਚੌਥੀ ਕਲਾਸ ਦੇ ਵਿੱਚ ਸੀਗਾ, ਟਾਂਡਾ ਉਡਮਰ ਵਿੱਚ ਛੱਬੀ ਜਨਵਰੀ ਦੇ ਫੰਕਸ਼ਨ ਤੇ, ਜਿਹੜੀ ਡੀਸੀ ਦੇ ਸਾਹਮਣੇ ਪਰੇਡ ਹੁੰਦੀ ਹੈ ਜਿੱਥੇ, ਉਸ ਦੇ ਵਿੱਚ ਮੇਰੇ ਸਕੂਲ ਵੱਲੋਂ ਭੰਗੜਾ ਟੀਮ ਗਈ ਸੀਗੀ।
ਜੀ।
ਤੇ ਉਸ ਭੰਗੜਾ ਟੀਮ ਦੇ ਵਿੱਚ ਸਭ ਤੋਂ ਛੋਟੇ ਕੱਦ ਦਾ ਔਰ ਸਭ ਤੋਂ ਛੋਟੀ ਉਮਰ ਦਾ ਮੈਂ ਹੀ ਸੀ। ਤੇ ਮੈਂ ਉਹ ਗੱਡਾ ਇੱਕ ਚੱਲਦਾ ਹੁੰਦਾ ਸੀ ਪੁਰਾਣੀ ਟ੍ਰੈਡੀਸ਼ਨਲ ਭੰਗੜੇ ਵਿੱਚ, ਉਹ ਗੱਡੇ ਦੇ ਸਭ ਤੋਂ ਉੱਪਰ ਮੈਂ ਖੜ੍ਹ ਕੇ ਗਿਆ ਸੀਗਾ। ਇਸ ਤੋਂ ਬਾਅਦ ਵੀ ਭੰਗੜਾ ਮੇਰਾ ਸ਼ੌਕ ਰਿਹਾ, ਮੈਂ ਬੱਚਿਆਂ ਦੇ ਵਿਆਹਾਂ ਤੇ ਵੀ ਭੰਗੜਾ ਥੋੜ੍ਹਾ ਥੋੜ੍ਹਾ ਪਾਇਆ, ਪਰ ਹੁਣ ਆ ਕੇ ਮੈਂ ਸੋਸ਼ਲ ਮੀਡੀਆ ਦੇ ਵਿੱਚ ਉਤਰਿਆ। ਇਸ ਨੂੰ ਮੈਂ ਹੁਣ ਪ੍ਰੋਫੈਸ਼ਨਲ ਢੰਗ ਨਾਲ, ਮੇਰੇ ਜਿਮ ਦੇ ਵਿੱਚ ਹੀ ਇੱਕ ਕੋਰੀਓਗ੍ਰਾਫਰ ਹੈ, ਉਸ ਤੋਂ ਵੀ ਗਾਈਡੈਂਸ ਲੈ ਕੇ ਮੈਂ ਇਹਨੂੰ ਚਲਾ ਰਿਹਾ।
ਜੀ ਸਰ, ਬਹੁਤ ਸਾਰੇ ਲੋਕ ਨਾ ਇਹ ਕਹਿ ਦਿੰਦੇ ਹੈਗੇ ਕਿ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਹੈ ਨਾ, ਤਾਂ ਕਿਤੇ ਨਾ ਕਿਤੇ ਜ਼ਿੰਮੇਵਾਰੀਆਂ ਵੱਧਦੀਆਂ ਰਹਿੰਦੀਆਂ ਨੇ ਤੇ ਸ਼ੌਂਕ ਜਿਹੜੇ ਨੇ ਨਾ ਉਹ ਖਤਮ ਹੁੰਦੇ ਜਾਂਦੇ ਆ। ਤੁਸੀਂ ਇਸ ਬਾਰੇ ਕੀ ਰਾਏ ਰੱਖਦੇ ਹੋ ਜੀ?
ਦੇਖੋ, ਸ਼ੌ ਜ਼ਿੰਮੇਵਾਰੀਆਂ ਤੇ ਕਦੀ ਖਤਮ ਨਹੀਂ ਹੁੰਦੀਆਂ। ਹਾਂ, ਮੇਨ ਮੇਨ ਜ਼ਿੰਮੇਵਾਰੀਆਂ ਸਾਡੀਆਂ ਪੂਰੀਆਂ ਹੋ ਚੁੱਕੀਆਂ ਨੇ, ਮੇਰੇ ਬੱਚੇ ਵਿਆਹੇ ਗਏ ਨੇ, ਮੇਰੀ ਨੌਕਰੀ ਫੈਗ ਐਂਡ ਆਫ ਰਿਟਾਇਰਮੈਂਟ ਤੇ ਹੈ।
ਜੀ।
ਮੈਂ ਇਸ ਟਾਈਮ ਵੀ ਮੈਂ ਐਕਸਟੈਂਡਡ ਰਿਟਾਇਰਮੈਂਟ ਸਰਵਿਸ ਦੇ ਵਿੱਚ ਚੱਲਦਾ ਪਿਆ, ਤੇ ਇਸ ਉਮਰ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਲਈ ਵੀ ਕੁਝ ਚੀਜ਼ਾਂ, ਉਸੇ ਲਈ ਮੈਂ ਇਹਨੂੰ ਦੁਬਾਰਾ ਤੋਂ ਉਜਾਗਰ ਕੀਤਾ।
ਜੀ ਸਰ, ਜਿਵੇਂ ਤੁਸੀਂ ਇਕਾਹਠ ਸਾਲਾਂ ਦੀ ਉਮਰ ਦੇ ਵਿੱਚ ਜਦੋਂ ਭੰਗੜਾ ਪਾਇਆ ਤਾਂ ਉਹਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ, ਤਾਂ ਫਿਰ ਆਪਣਿਆਂ ਦਾ ਤੇ ਬੇਗਾਨਿਆਂ ਦਾ ਰਿਸਪੌਂਸ ਕਿਹੋ ਜਿਹਾ ਸੀਗਾ ਜੀ?
ਬੜਾ ਅੱਛਾ ਰਿਸਪੌਂਸ ਸੀ ਮੇਰੇ ਲਈ, ਤੇ ਇੱਕ ਨਵਾਂ ਚੈਪਟਰ ਸੀ, ਨਵਾਂ ਅਧਿਆਇ ਸੀ। ਪਹਿਲੀ ਪਹਿਲੀ ਭੰਗੜੇ ਦੀ ਕਲਿੱਪ ਜਿਹੜੀ ਮੈਂ ਪਾਈ ਸੀਗੀ, ਉਹਦੇ ਵਿੱਚ ਵਿਊਅਰਸ਼ਿਪ, ਜਿਵੇਂ ਵਿਊਜ਼ ਆਪਾਂ ਦੇਖਦੇ ਹਾਂ, ਪਹਿਲੀ ਦੇ ਵਿੱਚ ਮੇਰੇ ਵਿਊਜ਼ ਬਹੁਤ ਘੱਟ ਗਏ, ਕੋਈ ਦੋ ਤਿੰਨ ਹਜ਼ਾਰ ਵਿਊਜ਼ ਹੀ ਬਣੇ, ਪਰ ਮੇਰੇ ਲਈ ਉਹ ਵੀ ਬਹੁਤ ਵੱਡੀ ਗੱਲ ਸੀ। ਮੈਨੂੰ ਇੰਝ ਲੱਗਿਆ ਕਿ ਦੋ ਹਜ਼ਾਰ ਬੰਦੇ ਨੇ ਮੈਨੂੰ ਦੇਖਿਆ ਹੈ, ਉਸਨੇ ਮੈਨੂੰ ਪ੍ਰੋਤਸਾਹਨ ਕੀਤਾ, ਮੈਨੂੰ ਮੇਰੇ ਸ਼ੌਕ ਨੂੰ ਹੋਰ ਅੱਗੇ ਵਧਾਉਣ ਲਈ ਮੈਨੂੰ ਮੋਟੀਵੇਟ ਕੀਤਾ। ਫਿਰ ਮੈਂ ਨੈਕਸਟ ਇੱਕ ਭੰਗੜੇ ਦਾ ਕਲਿੱਪ ਪਾਇਆ, ਫਿਰ ਇੱਕ ਹੋਰ ਕੰਮ ਭੰਗੜੇ ਦਾ ਕਲਿੱਪ ਪਾਇਆ। ਜਿਹੜਾ ਮੇਰਾ ਦੂਸਰਾ ਭੰਗੜੇ ਦਾ ਕਲਿੱਪ ਸੀਗਾ, ਉਹਨੇ ਪੰਜਾਹ ਹਜ਼ਾਰ ਕਲਿੱਪ, ਪੰਜਾਹ ਹਜ਼ਾਰ ਵਿਊਅਰਸ਼ਿਪਸ ਆ ਗਏ। ਫਿਰ ਦੇਖਦੇ ਦੇਖਦੇ ਪਝੱਤਰ ਹਜ਼ਾਰ ਆ ਗਏ। ਮੇਰੇ ਆਫਿਸ ਦੇ ਕਲੀਗਸ ਮੈਨੂੰ ਕਹਿਣ ਲੱਗੇ, ਜੇ ਲੱਖ ਹੋ ਗਿਆ ਤੇ ਅਸੀਂ ਤੁਹਾਡੇ ਤੋਂ ਪਾਰਟੀ ਲਵਾਂਗੇ।
ਜੀ।
ਉਹੀ ਵੱਧਦਾ ਵੱਧਦਾ ਹੁਣ ਚਾਰ ਲੱਖ ਕ੍ਰਾਸ ਕਰ ਗਿਆ। ਤੇ ਮੈਨੂੰ ਮੇਰਾ ਖੂਨ ਇੰਝ ਵੱਧਦਾ ਹੈ, ਜਿਵੇਂ ਸੱਚੀ ਖੂਨ ਦੀਆਂ ਬੋਤਲਾਂ ਲਾ ਲਈਆਂ ਹੁੰਦੀਆਂ ਮੇਰੀ ਵਿਊਅਰਸ਼ਿਪਸ ਔਰ ਫਾਲੋਅਰਸ ਨੂੰ ਦੇਖ ਕੇ।
ਜੀ
ਸੋ ਇਹ ਇੱਕ ਬੜਾ ਇੰਟਰਸਟਿੰਗ ਜਿਹਾ ਅਧਿਆਇ ਹੈ ਰਿਟਾਇਰਮੈਂਟ ਲਈ, ਰਿਟਾਇਰਡ ਲੋਕਾਂ ਲਈ ਬਹੁਤ ਅੱਛੀ ਲਾਈਨ ਹੈ। ਅਸੀਂ ਆਪਣੇ ਆਪ ਨੂੰ ਇੰਗੇਜ ਕਰਕੇ ਜ਼ਿੰਦਾ ਦਿਲ ਬਣਾ ਕੇ ਰੱਖ ਸਕਦੇ ਹਾਂ ਹਮੇਸ਼ਾ।
ਜੀ ਸਰ, ਤੁਸੀਂ ਆਪਣੀ ਹਮ ਉਮਰ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੀ ਉਮਰ ਜਿਹੜੀ ਹੈ ਸੱਠ ਸਾਲ ਤੋਂ ਵੱਧ ਹੋ ਗਈ ਹੈਗੀ ਹੈ, ਉਹ ਵੀ ਜਿਹੜਾ ਹੈਗਾ ਆ ਕਹਿੰਦੇ ਆ ਕਿ ਹੁਣ ਸਾਡੀ ਉਮਰ ਨਹੀਂ ਰਹੀ, ਅਸੀਂ ਸ਼ੌਂਕ ਕਿੱਥੇ ਪੂਰੇ ਕਰਨੇ ਹੈਗੇ, ਛੱਡੋ ਪਰਾਂ, ਜ਼ਿੰਦਗੀ ਜਿਹੋ ਜਿਹੀ ਲੰਘਦੀ ਹੈ ਲੰਘਾ ਲਈਏ ਜੀ, ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਹਰ ਬੰਦੇ ਨੂੰ ਕਹਿੰਦਾ, ਆਓ ਮੇਰੇ ਨਾਲ ਭੰਗੜਾ ਪਾਈਏ, ਆਪਾਂ ਭੰਗੜਾ ਪਾਈਏ ਪਾਈਏ ਔਰ ਰਲ ਮਿਲ ਕੇ ਖੁਸ਼ੀ ਮਨਾਈਏ, ਕਿਉਂਕਿ ਲਾਈਫ ਸੱਠ ਸਾਲ ਤੋਂ ਬਾਅਦ ਸਰੀਰ ਤੰਗ ਕਰਨਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ
ਉਸ ਤੰਗ ਕਰਦੇ ਸਰੀਰ ਨੂੰ ਜਾਂ ਤੇ ਤੁਸੀਂ ਰੋਣਾ ਸ਼ੁਰੂ ਕਰ ਦਿਓ ਜਾਂ ਤੁਸੀਂ ਆਪਣੇ ਆਪ ਨੂੰ ਇੰਨਾ ਖੁਸ਼ ਕਰਦੇ ਹੋ ਕਿ ਤੁਹਾਨੂੰ ਦਰਦ ਹੀ ਘੱਟ ਲੱਗੇ।
ਜੀ ਵਾਕਈ ਦਰਸ਼ਕੋ, ਸਰ ਹੋਰਾਂ ਦੇ ਕੋਲ ਬੈਠ ਕੇ ਨਾ ਇਨਸਾਨ ਨੂੰ ਵਾਕਈ ਹੀ ਪੋਜ਼ਿਟਿਵਿਟੀ ਮਹਿਸੂਸ ਹੁੰਦੀ ਹੈਗੀ, ਉਹਨਾਂ ਦੀਆਂ ਗੱਲਾਂ ਦੇ ਵਿੱਚ ਵੀ ਜਿਹੜੀ ਹੈ ਸਕਾਰਾਤਮਕ ਊਰਜਾ ਆਉਂਦੀ ਹੈਗੀ ਹੈ ਕਿ ਜ਼ਿੰਦਗੀ ਨੂੰ ਜਿਓ, ਜ਼ਿੰਦਗੀ ਇੱਕੋ ਵਾਰੀ ਮਿਲੀ ਹੈ, ਅਗਲੀ ਵਾਰੀ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣਾ। ਇਹ ਜਿਹੜੀ ਜ਼ਿੰਦਗੀ ਹੈ ਨਾ, ਇਸ ਦਾ ਸਾਨੂੰ ਸਦਉਪਯੋਗ ਕਰਨਾ ਚਾਹੀਦਾ ਆ। ਜ਼ਿੰਮੇਵਾਰੀਆਂ ਵੀ ਨਿਭਾਓ, ਨਾਲ ਦੀ ਨਾਲ ਆਪਣੇ ਸ਼ੌਂਕਾਂ ਨੂੰ ਵੀ ਪੂਰਾ ਕਰੋ। ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਦਮਨ ਜੀ। ਮੈਂ ਚਾਹਾਂਗਾ ਔਰ ਮੈਂ ਦੁਆ ਕਰਾਂਗਾ ਕਿ ਤੁਹਾਡਾ ਇਹ ਚੈਨਲ ਸਾਡੇ ਇਸ ਜਨਰੇਸ਼ਨ ਨੂੰ, ਸੀਨੀਅਰ ਜਨਰੇਸ਼ਨ ਨੂੰ ਔਰ ਯੰਗ ਜਨਰੇਸ਼ਨ ਨੂੰ ਹੋਰ ਨਵੇਂ ਨਵੇਂ ਸ਼ੌਂਕਾਂ ਨੂੰ ਉਜਾਗਰ ਕਰਨ ਦਾ ਮੌਕਾ ਦੇ। Thank you very much.
ਜੀ ਦਰਸ਼ਕੋ, ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਸ਼ੌਂਕ ਜ਼ਰੂਰ ਰੱਖੋ, ਕਿਉਂਕਿ ਜੇਕਰ ਤੁਹਾਡੇ ਸ਼ੌਂਕ ਹੋਣਗੇ, ਤੁਸੀਂ ਉਹਨਾਂ ਨੂੰ ਪੂਰਾ ਕਰਨ ਲਈ ਯਤਨ ਕਰੋਗੇ, ਤਾਂ ਤੁਹਾਡੀ ਜ਼ਿੰਦਗੀ ਪ੍ਰਤੀ ਨਜ਼ਰੀਆ ਜਿਹੜਾ ਆ ਉਹ ਵੀ ਬਦਲ ਜਾਏਗਾ। ਤੁਸੀਂ ਸ਼ੌਂਕ ਨੂੰ ਲੈ ਕੇ ਆਪਣੀ ਕੀ ਰਾਏ ਰੱਖਦੇ ਹੋ? ਤੁਹਾਡੇ ਕਿਹੜੇ ਸ਼ੌਂਕ ਰਹੇ ਆ ਜਿਨ੍ਹਾਂ ਨੂੰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਨਾ ਚਾਹੁੰਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਡੀ ਜ਼ਿੰਦਗੀ ਦੀ ਵੀ ਅਜਿਹੀ ਕੋਈ ਕਹਾਣੀ ਹੈ ਜੋ ਤੁਸੀਂ ਦੂਜਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਅਸੀਂ ਨੰਬਰ ਦਿੱਤਾ ਆ, ਤੁਸੀਂ ਇਸ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।